ਸਾਡੇ ਹੱਕ ਇੱਥੇ ਰੱਖ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਤਰਨਤਾਰਨ ਸਿਵਲ ਹਸਪਤਾਲ ਦੇ ਵਿੱਚ ਪਿਛਲੇ 5 ਦਿਨਾਂ ਤੋਂ ਜਿਹੜੀ ਆ ਡਾਕਟਰਾਂ ਦੀ ਹੜਤਾਲ ਜਿਹੜੀ ਲਗਾਤਾਰ ਜਾਰੀ ਆ ਆਪਣੀਆਂ ਮੰਗਾਂ ਨੂੰ ਲੈ ਕੇ। ਸਰਕਾਰ ਨੇ ਚੋਣਾਂ ਤੋਂ ਪਹਿਲਾਂ ਇਹ ਵੀ ਵਾਅਦਾ ਕੀਤਾ ਸੀ ਕਿ ਸਾਡੇ ਰਾਜ ਦੇ ਵਿੱਚ ਨਾ ਤਾਂ ਕੋਈ ਧਰਨੇ ਤੇ ਨਾ ਹੀ ਕੋਈ ਮੁਜ਼ਾਹਰਾ ਕਰੇਗਾ, ਤਾਂ ਉਦੋਂ ਉਹ ਵੀ ਆ ਕੇ ਧਰਨਿਆਂ 'ਚ ਬਹਿੰਦੇ ਰਹੇ ਆ, ਪਰ ਅੱਜ ਡਾਕਟਰਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ, ਜਿਸ ਕਾਰਨ ਉਹ ਪਿਛਲੇ ਦਿਨੀਂ 5 ਦਿਨਾਂ ਤੋਂ ਹੜਤਾਲ ਤੇ ਨੇ, ਦਰੀ ਵਿਛੀ ਹੋਈ ਆ। ਤਾਂ ਐਮਰਜੈਂਸੀ ਸੇਵਾਵਾਂ ਜਿਹੜੀਆਂ ਉਹ ਵੀ ਉਹਨਾਂ ਦੀ ਰਹਿਮਦਿਲੀ ਕਰਕੇ ਜਿਹੜੀਆਂ ਚੱਲਦੀਆਂ ਨੇ, ਪਰ ਸਰਕਾਰ ਵੱਲੋਂ ਕੋਈ ਵੀ ਅੱਜ ਤੱਕ ਉਹਨਾਂ ਨੂੰ ਨਾ ਤਾਂ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਨਾ ਹੀ ਉਹਨਾਂ ਦੀਆਂ ਮੰਗਾਂ ਮੰਨੀਆਂ ਗਈਆਂ। ਆਓ ਆਪਾਂ ਗੱਲਬਾਤ ਕਰਕੇ ਜਾਣਦੇ ਕਿਹੜੀਆਂ ਮੰਗਾਂ ਨੇ ਤੇ ਕਿਹੜੀਆਂ ਸਰਕਾਰ ਜਿਹੜੀਆਂ ਨਹੀਂ ਮੰਨ ਰਹੀ। ਡਾਕਟਰ ਸਾਹਿਬ ਜੀ, 18 Pro News ਤੇ ਜੀ ਆਇਆਂ ਨੂੰ ਆਖਦੇ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਸਾਨੂੰ ਸਭ ਤੋਂ ਪਹਿਲਾਂ ਇਹ ਦੱਸੋ ਕਿ ਕਿਹੜੀਆਂ ਮੰਗਾਂ ਨੇ ਜਿਹੜੀਆਂ ਸਰਕਾਰ ਨੂੰ ਪ੍ਰਤੀ ਆਪਾਂ ਨੂੰ ਗੁੱਸਾ ਹੈ ਤੇ ਆਪਾਂ ਹੜਤਾਲ ਤੇ ਹਾਂ?
ਦੇਖੋ ਜੀ, ਸਾਡੀਆਂ ਤਾਂ ਬਹੁਤ ਸਾਰੀਆਂ ਮੰਗਾਂ ਨੇ, ਪਰ ਅਸੀਂ ਸਰਕਾਰ ਅੱਗੇ ਮੁੱਖ ਤਿੰਨ ਮੰਗਾਂ ਰੱਖੀਆਂ ਨੇ ਕਿ ਸਾਡੇ ਹੈਲਥ ਸਟਾਫ ਦੀ ਰੈਗੂਲਰ ਭਰਤੀ ਕੀਤੀ ਜਾਵੇ, ਜਿਹਦੀ ਬਹੁਤ ਜ਼ਿਆਦਾ ਸ਼ੋਰਟੇਜ ਹੈ, ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ। ਸਾਡਾ ਫੀਮੇਲ ਸਟਾਫ ਹੈਗਾ ਵਾ, ਉਹਦੇ ਵਿੱਚ ਉਹਨਾਂ ਨੂੰ ਕਿਸੇ ਦਾ ਮਿਸਹੈਪਨਿੰਗ ਜਿੱਦਾਂ ਦੇ ਦੇਖਿਆ ਕਿ ਕੈਲਕਟਾ ਵਿੱਚ ਹੋ ਗਿਆ ਸੀ। ਤੀਸਰੀ ਸਾਡੀ ਮੰਗ ਹੈ ਕਿ ਇੱਕ ਡਾਕਟਰ ਦੀ ਜਿਹੜੀ ਪ੍ਰਮੋਸ਼ਨ ਹੈ, 20-25 ਸਾਲ ਤੋਂ ਬਾਅਦ ਇੱਕ ਸੀਨੀਅਰ ਮੈਡੀਕਲ ਅਫਸਰ ਬਣਦਾ ਹੈ, ਇਨ ਬਿਟਵੀਨ ਕੁਛ ਨਹੀਂ ਹੁੰਦੀ ਭਰਤੀ ਤੋਂ ਬਾਅਦ। ਇਸ ਲਈ ਗੌਰਮੈਂਟ ਨੇ ਰੱਖਿਆ ਸੀ ਕਿ ਇਹਨਾਂ ਨੂੰ ਟਾਈਮ ਬਾਉਂਡ ਪ੍ਰਮੋਸ਼ਨ, ਇੱਕ ਪਦਉੰਨਤੀ ਦਿੰਦੇ ਸੀ, ਜਿਸ 'ਚ ਉਹਨਾਂ ਨੂੰ ਫਾਈਨੈਂਸ਼ੀਅਲ ਬੈਨੀਫਿਟਸ ਹੁੰਦੇ ਸੀ। 4/9/14 ਜਿਹਨੂੰ ACP ਬੋਲਦੇ ਆ, ਉਹ ਸਾਡੀ ਬਹਾਲ ਕੀਤੀ ਜਾਵੇ, ਜਿਹੜੀ ਕਿ ਪਿਛਲੀ ਗੌਰਮੈਂਟ ਨੇ ਬੰਦ ਕੀਤੀ ਸੀ, ਤੇ ਇਸ ਗੌਰਮੈਂਟ ਰਿਕੁਐਸਟ ਹੈ ਕਿ ਉਹਨੂੰ ਸ਼ੁਰੂ ਕੀਤਾ ਜਾਵੇ ਜੀ।
ਸਰ, ਆਮ ਆਦਮੀ ਪਾਰਟੀ ਨੇ ਤਾਂ ਲੋਕਾਂ ਨਾਲ ਵੀ ਵਾਅਦਾ ਕੀਤਾ ਸੀ ਕਿ ਹੈਲਥ ਨੂੰ ਲੈ ਕੇ ਅਸੀਂ ਪੂਰੀ ਤਰ੍ਹਾਂ ਸੁਚੇਤ ਰਵਾਂਗੇ ਤੇ ਹੈਲਥ ਨੂੰ ਪਹਿਲ ਦੇ ਨੰਬਰ ਤੇ, ਸਿੱਖਿਆ ਨੂੰ ਪਹਿਲ ਦੇ ਆਧਾਰ ਤੇ ਕੀਤਾ ਜਾਊਗਾ, ਜਿਸ ਦੇ ਤਹਿਤ ਇਹਨਾਂ ਨੇ ਮੁਹੱਲਾ ਕਲੀਨਿਕ ਵੀ ਖੋਲ੍ਹੇ ਨੇ। ਪਰ ਡਾਕਟਰ ਮੇਨ ਹਸਪਤਾਲਾਂ 'ਚ ਇਹ ਹਾਲਾਤ ਨੇ ਤਾਂ ਫਿਰ ਮੁਹੱਲਾ ਕਲੀਨਿਕਾਂ 'ਚ ਕੀ ਹੋਵੇਗਾ?
ਦੇਖੋ ਜੀ, ਗੌਰਮੈਂਟ ਵੱਲੋਂ ਮੁਹੱਲਾ ਕਲੀਨਿਕ ਖੋਲ੍ਹੇ ਗਏ ਨੇ, ਚਲੋ ਇਹ ਗੌਰਮੈਂਟ ਦਾ ਡਿਸੀਜਨ ਹੈ। ਉਹਦੇ ਨਾਲ ਨਾਲ ਗੌਰਮੈਂਟ ਨੇ ਇੱਕ ਰੈਗੂਲਰ ਇੱਕ ਸਟਾਫ ਹੁੰਦਾ ਵਾ, ਜਿਹਨੂੰ ਅਸੀਂ ਬੋਲਦੇ PCMS cadre, ਜਿਹਨੇ ਪੇਸ਼ੈਂਟ ਦੀ ਦੇਖਭਾਲ ਤੋਂ ਇਲਾਵਾ ਹੋਰ ਵੀ ਕੰਮ ਕਰਨੇ ਹੁੰਦੇ ਨੇ, ਪਰ ਜਿਹਨੂੰ ਕਿ ਲੀਗਲ ਵਰਕ ਬੋਲਦੇ ਅਸੀਂ, ਉਹ ਮੁਹੱਲਾ ਕਲੀਨਿਕ ਡਾਕਟਰ ਜਾਂ NHM doctor ਨਹੀਂ ਕਰ ਸਕਦਾ ਹੈਗਾ। ਉੱਧਰ ਉਹਨਾਂ ਨੇ ਭਰਤੀਆਂ ਕਰਤੀਆਂ ਨੇ, ਸਾਡੇ ਵੱਲ ਧਿਆਨ ਨਹੀਂ ਦਿੱਤਾ। ਇੱਥੇ ਕਰੰਚ ਆਫ ਸਟਾਫ ਹੋ ਗਿਆ ਹੈ। ਸਾਨੂੰ ਇੱਕ ਹੀ ਬੰਦੇ ਨੂੰ ਚਾਰ ਚਾਰ ਬੰਦੇ ਦਾ ਕੰਮ ਕਰਨਾ ਪੈ ਰਿਹਾ ਵਾ। ਸਾਨੂੰ ਬੜੀ ਹੋਪ ਸੀ ਕਿ ਵੀ ਗੌਰਮੈਂਟ ਨੇ ਕਿਹਾ ਸੀ ਕਿ ਧਰਨੇ ਨਹੀਂ ਲੱਗਣ ਦੇਵਾਂਗੇ। ਅਸੀਂ ਗੱਲਬਾਤ ਨਾਲ ਹੈਗੀ ਟੀਏ ਦੀ ਸਰਕਾਰ ਦੇ ਨਾਲ। ਅਸੀਂ ਹੋਪਫੁਲ ਸੀ ਕਿ ਸਾਡੀਆਂ ਮੰਗਾਂ ਮੰਨੀਆਂ ਜਾਣਗੀਆਂ। ਮਜਬੂਰ ਹੋ ਕੇ ਜੋ ਸਾਡੀ ਸੁਣਵਾਈ ਨਹੀਂ ਹੋਈ, ਸਾਨੂੰ ਸਟ੍ਰਾਈਕ ਤੇ ਜਾਣਾ ਪਿਆ। ਉਹ ਵੀ ਸਟ੍ਰਾਈਕ ਅਸੀਂ ਫੁੱਲ ਡੇ ਨਹੀਂ ਕੀਤੀ ਪਹਿਲੇ ਦਿਨ। ਪਹਿਲੇ 3 ਦਿਨ ਹੀ ਹਾਫ ਡੇ ਰੱਖੀ ਤਾਂ ਕਿ ਗੌਰਮੈਂਟ ਸਾਡਾ ਕੁਛ ਸੁਣਵਾਈ ਕਰੇ। ਜੋ ਲੱਗੇ ਸਾਡੀ ਕੋਈ ਸੁਣਵਾਈ ਨਹੀਂ 3 ਦਿਨ ਤੱਕ ਵੀ, ਫਿਰ ਅਸੀਂ ਫੁੱਲ ਡੇ ਸਟ੍ਰਾਈਕ ਤੇ ਆ ਗਏ ਹਾਂ।
ਅੱਜ ਵੀ ਅਸੀਂ ਫੁੱਲ ਡੇ ਤੇ ਹੈਗੇ ਹਾਂ, ਅੱਗੇ ਵੀ ਇੰਡੈਫੀਨਿਟ ਫੁੱਲ ਡੇ ਤੇ ਰਵਾਂਗੇ। ਅਸੀਂ ਸਰਕਾਰ ਨੂੰ ਕਿਹਾ ਕਿ ਸਾਡੀ ਗੱਲਬਾਤ ਸੁਣੀ ਜਾਵੇ। ਈਵਨ ਸਰਕਾਰ ਨੇ ਇੱਕ ਸਬ ਕਮੇਟੀ ਬਣਾਈ ਸੀ, ਜਿਨ੍ਹਾਂ ਨੇ ਸਾਡੀਆਂ ਮੰਗਾਂ ਵਾਸਤੇ ਵੀ ਦੇਖਿਆ ਵੀ ਇਹਨਾਂ ਮੰਗਾਂ ਦੇਖੀਆਂ ਜਾਣ ਕੀ ਨੇ। ਉਸ ਸਬ ਕਮੇਟੀ ਨੇ ਦੱਸਿਆ ਕਿ ਮੰਗਾਂ ਜਾਇਜ਼ ਹੈਗੀਆਂ ਨੇ, ਇਹਨਾਂ ਵੱਲ ਧਿਆਨ ਦਿੱਤਾ ਜਾਵੇ, ਗੌਰਮੈਂਟ ਨੂੰ ਅਪਰੂਵ ਕਰ ਦੇਵੇ। ਅਸੀਂ ਬਸ ਅਪਰੂਵਲ ਦੀ ਵੇਟ ਕਰ ਰਹੇ ਹਾਂ। ਜਦੋਂ ਨੋਟੀਫਿਕੇਸ਼ਨ ਅਪਰੂਵਲ ਆ ਗਈ, ਅਸੀਂ ਆਪਣੀ ਸਟ੍ਰਾਈਕ ਬੰਦ ਕਰ ਦਾਂਗੇ।
ਕਿਹੜੀਆਂ ਸੇਵਾਵਾਂ ਜਿਹੜੀਆਂ ਐਮਰਜੈਂਸੀ ਚੱਲ ਰਹੀਆਂ ਨੇ ਤੇ ਕਿਹੜੀਆਂ-ਕਿਹੜੀਆਂ ਬੰਦ ਨੇ?
ਦੇਖੋ ਜੀ, ਓਪੀਡੀ ਸਾਰੀ ਬੰਦ ਹੈ, ਓਟੀ ਬੰਦ ਨੇ, ਸਿਰਫ ਗਾਇਨੀ ਓਟੀ ਚੱਲ ਰਿਹਾ ਵਾ, ਜਿਹਨੂੰ ਸਿਜ਼ੇਰੀਅਨ ਸੈਕਸ਼ਨ ਬੋਲਦੇ ਅਸੀਂ, ਔਰ ਐਮਰਜੈਂਸੀ ਚੱਲ ਰਹੀ ਹੈ, ਪੋਸਟਮਾਰਟਮ ਚੱਲ ਰਹੇ ਨੇ, ਮੈਡੀਕਲ ਲੀਗਲ ਚੱਲ ਰਹੇ ਨੇ, ਇਹ ਚੱਲ ਰਹੇ। ਅਗਰ ਸਰਕਾਰ ਸਾਡੀ ਮੰਗਾਂ ਨਹੀਂ ਮੰਨਦੀ, ਐਮਰਜੈਂਸੀ ਤਾਂ ਰਹੇਗੀ, ਉਸ ਤੋਂ ਬਾਅਦ ਅਸੀਂ ਪਰਚੇ ਬੰਦ ਕਰ ਦਾਂਗੇ। ਰਿਕਰੂਟਮੈਂਟ ਜਿਹੜੀਆਂ ਹੁੰਦੀਆਂ ਨੇ, ਭਰਤੀਆਂ ਜਿਹੜੀਆਂ ਰੈਗੂਲਰ ਮੈਡੀਕਲ ਹੁੰਦੇ ਨੇ, ਉਹ ਹੀ ਬੰਦ ਕਰ ਦਾਂਗੇ। ਉਸ ਤੋਂ ਬਾਅਦ ਜੇ ਸਾਡੀ ਸੁਣਵਾਈ ਨਹੀਂ ਹੁੰਦੀ, ਫਿਰ ਸਾਡੀ ਸਟੇਟ ਬੋਰਡ ਜੋ ਡਿਸੀਜਨ ਲਏਗੀ, ਉਹ ਹੀ ਕਰਾਂਗੇ।
ਤਾਂ ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਜੇ ਸਰਕਾਰ ਮੰਗਾਂ ਮੰਨਣ ਦੀ ਮੰਨਦੀ ਵੀ ਆ ਤੇ ਉਹਨਾਂ ਨੂੰ ਮੰਨਦੀ ਵੀ ਨਹੀਂ ਆ, ਜੇ ਕਹਿ ਦਿੰਦੀ ਆ ਵੀ ਅਸੀਂ ਇਹ ਮੰਗਾਂ ਜਾਇਜ਼ ਨੇ, ਲਾਗੂ ਕਰਾਂਗੇ, ਫਿਰ ਕਿਉਂ ਇੰਨੀ ਦੇਰੀ ਕੀਤੀ ਜਾ ਰਹੀ ਹੈ?
ਇਹ ਇੱਕ ਤਰ੍ਹਾਂ ਦਾ ਅਸੀਂ ਕਹਿ ਸਕਦੇ ਹਾਂ ਕਿ ਸਰਕਾਰ ਵੱਲੋਂ ਲਾਰਾ ਹੈ ਕਿ ਅਸੀਂ ਮੰਨ ਲੈਂਦੇ ਹਾਂ, ਮੰਨ ਲੈਂਦੇ ਹਾਂ। ਇਹ ਮੰਗਾਂ ਐਸੀਆਂ ਨਹੀਂ ਹੈ ਕਿ ਜਿਹਨੂੰ ਬਹੁਤ ਜ਼ਿਆਦਾ ਵਿਚਾਰਨਯੋਗ ਅਸੀਂ ਰੱਖਿਆ ਜਾਵੇ। ਐਸੀਆਂ ਮੰਗਾਂ ਨੇ, ਬਿਲਕੁਲ ਜਾਇਜ਼ ਮੰਗਾਂ ਨੇ। ਡਾਕਟਰਾਂ ਦੀ ਭਰਤੀ ਦੇ ਵਿੱਚ ਸਰਕਾਰ ਦਾ ਵੀ ਫਾਇਦਾ ਹੈ, ਲੋਕਾਂ ਦਾ ਵੀ ਫਾਇਦਾ ਹੈ ਤੇ ਡਾਕਟਰਾਂ ਦੀ ਤਰੱਕੀ ਦੇ ਵਿੱਚ ਸਰਕਾਰ ਦੀ ਕੋਈ ਰੁਕਾਵਟ ਨਹੀਂ ਹੋਣੀ ਚਾਹੀਦੀ। ਔਰ ਇਹ ਕੋਈ ਐਸੀ ਤਰੱਕੀ ਨਹੀਂ ਹੈ ਜਿਹੜੀ ਪ੍ਰੋਟੋਕੋਲ ਤੋਂ ਹਟ ਕੇ ਦੇਣੀ ਹੈ। 20 ਸਾਲ, 25 ਸਾਲ ਕਿਸੇ ਵੀ ਡਿਪਾਰਟਮੈਂਟ 'ਚ ਕੋਈ ਕੰਮ ਕਰਦਾ ਤਾਂ ਉਹਨੂੰ ਤਰੱਕੀ ਮਿਲਦੀ ਹੈ ਤੇ ਡਾਕਟਰ ਇੱਕ ਆਫੀਸਰ ਹੈ, ਉਹਦਾ ਹੱਕ ਬਣਦਾ ਕਿ 20-25 ਸਾਲ ਉਹਨੂੰ ਐਸਐਮਓ ਦੀ ਤਰੱਕੀ ਮਿਲਦੀ ਹੈ। 4/9/14 ਦਾ ਜਿਹੜਾ ਉਹਦਾ ਕੇਡਰ ਬਣਦਾ ਤੇ ਉਹਨੂੰ ਉਹਦੇ ਮੁਤਾਬਕ ਦਿੱਤੀ ਹੈ ਵੀ ਇਸ ਮੰਗ ਨੂੰ ਠੁਕਰਾਉਣਾ ਕਿਸੇ ਵੀ ਪਾਸਿਓਂ ਜਾਇਜ਼ ਨਹੀਂ ਹੈਗਾ। ਤੇ ਨਾਲ ਹੀ ਜਿਹੜੇ ਸਿਕਿਉਰਿਟੀ ਦਾ ਪਰਪਸ ਹੈ, ਉਹਦੇ ਨਾਲ ਪੰਜਾਬ ਦੀ ਸਿਕਿਉਰਿਟੀ, ਲੋਕਾਂ ਦੀ ਸਿਕਿਉਰਿਟੀ ਸਾਰੀ ਇੰਪਰੂਵ ਹੁੰਦੀ ਹੈ। ਇਹ 'ਚ ਕੀ ਮਾੜੀ ਗੱਲ ਹੈ ਜੇ ਅਸੀਂ ਆਪਣੇ ਹਸਪਤਾਲ ਦੀ ਸਿਕਿਉਰਿਟੀ, ਜਿੱਥੇ ਚੋਰੀਆਂ, ਮਾੜੇ ਅਨਸਰ ਇਕੱਠੇ ਹੋ ਜਾਂਦੇ ਨੇ ਤੇ ਚੋਰੀਆਂ ਕਰਦੇ ਨੇ ਜਾਂ ਮਾਹੌਲ ਖਰਾਬ ਕਰਦੇ ਨੇ, ਅਗਰ ਅਸੀਂ ਉਹਨੂੰ ਇੱਕ ਸੁਖਾਵਾਂ ਮਾਹੌਲ ਬਣਾ ਦਾਂਗੇ ਤਾਂ ਉਹ 'ਚ ਕੀ ਮਾੜੀ ਗੱਲ ਹੈ? ਇਹ ਕੋਈ ਵੀ ਨਜਾਇਜ਼ ਮੰਗ ਨਹੀਂ ਹੈ, ਸਾਰੀਆਂ ਜਾਇਜ਼ ਮੰਗਾਂ ਹੈ। ਸਰਕਾਰ ਨੂੰ ਜਲਦੀ ਤੋਂ ਜਲਦੀ ਮੰਨ ਕੇ ਇਹ ਸਟ੍ਰਾਈਕ ਨੂੰ ਖਤਮ ਕਰਨਾ ਚਾਹੀਦਾ।
ਸਰ, ਕਰੋਨਾ ਦੇ ਵਿੱਚ ਤਾਂ ਕੇਂਦਰ ਵੱਲੋਂ ਇਹ ਹਦਾਇਤ ਕੀਤੀ ਗਈ ਸੀ ਕਿ ਡਾਕਟਰਾਂ ਦੇ ਨਾਲ ਕੋਈ ਵੀ ਮਾੜਾ ਵਤੀਰਾ ਕਰਦਾ ਹੈ ਤੇ ਉਹਨੂੰ ਇੰਨੀ ਸਜ਼ਾ ਮਿਲੂਗੀ। ਬਾਅਦ ਦੇ ਵਿੱਚ ਸਿਕਿਉਰਿਟੀ ਡਾਕਟਰਾਂ ਨੂੰ ਕਿਉਂ ਨਹੀਂ ਮਿਲਦੀ?
ਕਈ ਕਾਰਨ ਹੈ, ਕੁਝ ਸਾਡੇ ਸਮਾਜ ਦੀਆਂ ਕੁਝ ਕਮੀਆਂ, ਕੁਝ ਸਾਡੇ ਜਿਹੜੇ ਐਡਮਿਨਿਸਟ੍ਰੇਸ਼ਨ ਹੈਗੀ ਆ ਉਹਨਾਂ ਦੀ ਕਮੀ ਆ ਜਾਂਦੀ ਹੈ। ਜਦੋਂ ਅਸੀਂ ਇੱਕ ਦੋ ਵਾਰੀ ਕੋਈ ਵਾਰਦਾਤ ਹੁੰਦੀ ਹੈ ਤਾਂ ਹੀ ਅਸੀਂ ਐਕਟਿਵ ਹੁੰਦੇ ਹਾਂ ਤੇ ਅਸੀਂ ਜਾ ਕੇ ਫਿਰ ਨਵਾਂ ਕਾਨੂੰਨ ਬਣਾਉਣ ਦੀ ਮੰਗ ਕਰਦੇ ਹਾਂ। ਜਿਹੜੇ ਕਾਨੂੰਨ ਸਾਡੇ ਕੋਲ ਪਹਿਲਾਂ ਹੀ ਐਗਜ਼ਿਸਟ ਕਰਦੇ ਆ, ਅਸੀਂ ਉਹਨਾਂ ਨੂੰ ਇੰਪਲੀਮੈਂਟ ਨਹੀਂ ਕਰਦੇ, ਅਸੀਂ ਧਿਆਨ ਨਹੀਂ ਕਰਦੇ। ਜੇ ਸਾਡੇ ਕੋਲ ਇੰਨੀ ਪੁਲਿਸ ਮੌਜੂਦ ਹੈ ਜਗ੍ਹਾ ਜਗ੍ਹਾ, ਤੇ ਅਸੀਂ ਇੱਕ ਚੌਂਕੀ ਕਿਉਂ ਨਹੀਂ ਸਿਵਲ ਹਸਪੀਟਲ ਦੇ ਵਿੱਚ ਬਣਾਉਂਦੇ, ਜਿੱਥੇ ਉਹ ਸਿਕਿਉਰਿਟੀ ਵਾਸਤੇ 24 ਘੰਟੇ ਭਾਵੇਂ ਇੱਕ ਜਾਂ ਦੋ ਪੁਲਿਸ ਮੁਲਾਜ਼ਮ ਹੀ ਤਾਇਨਾਤ ਰਹਿਣ? ਤੇ ਇਹਨਾਂ ਕਾਰਨਾਂ ਕਰਕੇ ਇਹ ਸਿਕਿਉਰਿਟੀ ਜਿਹੜੀ ਹੈ ਉਹ ਸਫਰ ਕਰ ਰਹੀ ਹੈ। ਨਾ ਤੇ ਮੇਲ ਡਾਕਟਰ ਨਾ ਫੀਮੇਲ ਡਾਕਟਰ ਰਾਤ ਨੂੰ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ।
ਹਸਪਤਾਲ ਦੇ ਵਿੱਚ ਕਈ ਐਸੀਆਂ ਘਟਨਾਵਾਂ ਹੈ, ਜਿਵੇਂ ਕਿ ਇੱਥੇ ਅਸੀਂ ਜਿਹੜੇ ਐਡਿਕਟਸ ਹੈਗੇ ਨੇ, ਉਹਨਾਂ ਨੂੰ ਇੱਥੇ ਅਸੀਂ ਮੈਡੀਸਨ ਪ੍ਰੋਵਾਈਡ ਕਰਦੇ ਹਾਂ। ਉਹਨਾਂ ਦੇ ਵਿੱਚ ਜ਼ਿਆਦਾਤਰ ਲੋਕ ਇਸ ਤਰ੍ਹਾਂ ਦੇ ਹੁੰਦੇ ਆ, ਮੈਂਟੈਲਿਟੀ ਗਲਤ ਹੁੰਦੀ ਹੈ ਜਾਂ ਉਹ ਕ੍ਰਿਮੀਨਲਸ ਮਾਈਂਡ ਹੁੰਦੇ ਆ। ਸੋ ਉਹਨਾਂ ਨੂੰ ਬਜਾਏ ਕਿ ਅਸੀਂ ਹਸਪਤਾਲ ਦੇ ਵਿੱਚ ਡੇਲੀ ਇਹ ਬਿਨਾਂ ਅਨਕੰਟਰੋਲਡ ਛੱਡ ਦਈਏ, ਇੱਧਰ ਉੱਧਰ ਉਹ ਘੁੰਮੀ ਜਾਂਦੇ ਆ, ਤੇ ਜੇ ਅਗਰ ਪੁਲਿਸ ਦੀ ਸਵੇਰੇ ਡਿਊਟੀ ਲਗਾਈ ਜਾਵੇ, ਉਹਨਾਂ ਨੂੰ ਮੈਡੀਸਨ ਲੈਣ ਤੋਂ ਬਾਅਦ ਫੌਰਨ ਉਹਨਾਂ ਨੂੰ ਆਪਣੇ ਆਪਣੇ ਘਰ ਭੇਜ ਦਿੱਤਾ ਜਾਵੇ। ਕੋਈ ਇਸ ਤਰ੍ਹਾਂ ਦੀਆਂ ਹੋਰ ਜਿਹੜੀਆਂ ਕਈ ਗੱਲਾਂ ਨੂੰ ਜੇ ਧਿਆਨ 'ਚ ਰੱਖੀਏ ਤੇ ਅਸੀਂ ਇਹ ਸਿਕਿਉਰਿਟੀ ਦਾ ਮਸਲਾ ਵੀ ਬੜੀ ਈਜ਼ੀਲੀ ਹੱਲ ਕਰ ਸਕਦੇ ਹਾਂ।
ਸਰ, ਹੁਣ ਅਖੀਰ ਦੇ ਵਿੱਚ ਸਰਕਾਰ ਨੂੰ ਅਪੀਲ ਕੀ ਰਹੇਗੀ ਤੇ ਚੇਤਾਵਨੀ ਕੀ ਰਹੇਗੀ ਜੇਕਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ?
ਅਪੀਲ ਇਹ ਹੈ ਕਿ ਜਲਦੀ ਤੋਂ ਜਲਦੀ, ਜਾਇਜ਼ ਮੰਗਾਂ ਨੇ ਸਾਡੀਆਂ, ਇਹਦੇ ਵਿੱਚ ਕੋਈ ਸੋਚਣ ਦੀ ਲੋੜ ਨਹੀਂ ਹੈ। ਜਲਦੀ ਤੋਂ ਜਲਦੀ ਇਹਨਾਂ ਨੂੰ ਮੰਨ ਕੇ ਜਲਦੀ ਤੋਂ ਜਲਦੀ ਸਾਨੂੰ ਜਿਹੜੀ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ। ਤੇ ਚੇਤਾਵਨੀ ਇਹ ਹੈ ਕਿ ਅਗਰ ਤੁਸੀਂ ਨਹੀਂ ਹਟੋਗੇ, ਨਹੀਂ ਇਸ ਤਰ੍ਹਾਂ ਦੀਆਂ ਲਾਰੇ ਲੱਪੇ ਲਾਉਣ ਤੋਂ ਹਟੋਗੇ, ਤੇ ਜਿਹੜੀਆਂ ਐਮਰਜੈਂਸੀ ਸੇਵਾਵਾਂ ਜਿਹੜੀਆਂ ਉਹ ਸਫਰ ਕਰਨਗੀਆਂ ਤੇ ਲੋਕਾਂ ਦਾ ਜਿਹੜਾ ਹੈਲਥ ਆ, ਤੁਸੀਂ ਉਹਦੇ ਨਾਲ ਖਿਲਵਾੜ ਕਰੋਗੇ, ਡਾਕਟਰਾਂ ਨੂੰ ਮਜਬੂਰ ਕਰੋਗੇ ਕਿ ਉਹ ਇਸ ਤਰ੍ਹਾਂ ਦਾ ਸਟੈਪ ਉਠਾਉਣ ਜਿਹਦੇ ਨਾਲ ਲੋਕਾਂ ਦੇ ਹੈਲਥ ਦੇ ਪ੍ਰਤੀ ਜਿਹੜਾ ਮਾੜੀ ਇੱਕ ਭਾਵਨਾ ਜਾ ਰਹੀ ਹੈ ਸਰਕਾਰ ਵਾਲੀ, ਵੀ ਸਰਕਾਰ ਡਾਕਟਰਾਂ ਦੀਆਂ ਮੰਗਾਂ ਨਾ ਮੰਨ ਕੇ ਲੋਕਾਂ ਦੇ ਪ੍ਰਤੀ ਬਿਲਕੁਲ ਜਿਹੜੀ ਉਹ ਹਮਦਰਦੀ ਭਰਾ ਜਿਹੜਾ ਰਵੱਈਆ ਉਹ ਨਹੀਂ ਰੱਖਦੀ। ਸੋ ਸਰਕਾਰ ਨੂੰ ਚੇਤਾਵਨੀ ਹੈ ਕਿ ਇਹ ਸਾਰੇ ਉਹਦੇ ਅਗੇਂਸਟ ਜਾਣਗੇ ਤੇ ਜਲਦੀ ਤੋਂ ਜਲਦੀ ਸਾਡੀਆਂ ਮੰਗਾਂ ਜਿਹੜੀਆਂ ਉਹ ਮੰਨ ਲਈਆਂ ਜਾਣ।
ਤਾਂ ਸਰਕਾਰ ਨੇ ਵਾਅਦਾ ਕੀਤਾ ਸੀ ਸਿੱਖਿਆ ਤੇ ਸਿਹਤ ਦਾ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਇਹਨਾਂ ਦੋਵਾਂ ਚੀਜ਼ਾਂ ਦਾ ਖਾਸ ਧਿਆਨ ਰੱਖਿਆ ਜਾਵੇਗਾ। ਜੇਕਰ ਡਾਕਟਰ ਹੀ ਸੁਰੱਖਿਅਤ ਨਹੀਂ ਆ ਤਾਂ ਫਿਰ ਕਿਵੇਂ ਰੰਗਲਾ ਪੰਜਾਬ ਬਣੇਗਾ? ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਕੇ ਤੇ ਸਰਕਾਰ ਤੱਕ ਪਹੁੰਚਾ ਦਿਓ, ਤਾਂ ਜੋ ਸਰਕਾਰ ਜਲਦੀ ਤੋਂ ਜਲਦੀ ਡਾਕਟਰਾਂ ਦੀਆਂ ਮੰਗਾਂ ਮੰਨ ਕੇ ਉਹਨਾਂ ਨੂੰ ਹੜਤਾਲ ਤੋਂ ਹਟਾ ਕੇ ਤੇ ਮਰੀਜ਼ਾਂ ਦੀ ਦੇਖਭਾਲ ਲਈ ਲਾਇਆ ਜਾਵੇ। ਤੁਸੀਂ ਦੇਖਦੇ ਰਹੋ 18 Pro news. ਮੈਂ ਹਾਂ ਜਸਵੀਰ ਸਿੰਘ ਛੀਨਾ।